ਹਾਂ ਵੀ ਅੜੀ, ਕੀ ਹੋ ਰਿਹਾ ਹੈ? ਕੀ? ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ। ਹੱਥ 'ਚ ਕੀ? ਹੱਥ 'ਚ ਦਿਖਾ। ਸੂਈ ਆ, ਉਹ ਵੀ ਦਿਖਾ। ਇੰਜੈਕਸ਼ਨ ਕਿੱਥੇ ਤੇਰਾ? ਇੰਜੈਕਸ਼ਨ ਕਿੱਥੇ ਆ? ਇੰਜੈਕਸ਼ਨ ਦਿਖਾ ਕਿੱਥੇ ਤੇਰਾ। ਆ ਦੇਖੋ ਜੀ, ਸ਼ਰੇਆਮ ਚਿੱਟੇ ਦੇ ਟੀਕੇ ਲੱਗ ਰਹੇ ਨੇ ਭਵਾਨੀਗੜ੍ਹ ਅਨਾਜ ਮੰਡੀ 'ਚ। ਦਿਖਾ ਕਿੱਥੇ ਸੁੱਟ ਕੇ ਆਏ ਉੱਥੇ। ਚੱਲ ਤੂੰ ਉੱਥੇ ਚੱਲ। ਆ ਕੀ ਆ? ਆ ਕੀ ਆ? ਆ ਕੀ ਆ? ਇੱਕ ਮਿੰਟ, ਇੱਧਰਲੀ ਵੀ ਦਿਖਾ, ਇੱਧਰਲੀ ਪਾ। ਨਿਸ਼ਾਨ ਤਾਂ ਤੇਰੀ ਬਾਂਹ ਤੇ ਆ। ਆ ਦੇਖੀ, ਆ ਦੇਖ ਸਕਦੇ ਹੋਗੇ ਧਿਆਨ ਨਾਲ, ਠੀਕ ਹੈ ਵੀ ਇੰਜੈਕਸ਼ਨ ਜੇਬਾਂ ਦਿਖਾ ਦੇ। ਮੈਂ ਕਹਿ ਰਿਹਾ, ਮੈਂ ਤੈਨੂੰ ਪੰਜਾਬੀ 'ਚ ਕਹਿ ਰਿਹਾ ਨਾ, ਠੀਕ ਹੈ। ਹਾਂ, ਦੂਜੀ ਜੇਬ ਖਾਲੀ ਕਰ, ਦੂਜੀ ਜੇਬ ਦਿਖਾ। ਪਿੰਡ ਕਿਹੜਾ ਹੈ? ਛੰਨਾ ਪਿੰਡ। ਕੀ ਨਾਮ ਕੀ ਹੈ ਤੇਰਾ? ਹੈ? ਹਰਦੀਪ। ਕਿੱਥੋਂ, ਮੈਨੂੰ ਇੰਨਾ ਦੱਸ ਦੇ, ਚਿੱਟਾ ਲੈ ਕੇ ਕਿੱਥੋਂ ਆਈ ਦੀ? ਬਸ ਇੰਨਾ। ਉਰੋਂ ਲੈ ਦੀ, ਕਿੱਥੋਂ ਲੈ ਦੀ ਆ? ਹੈ? ਅਸੀਂ ਪਹਿਲ ਵਾਰ ਕੇ ਆਇਆ। ਨਾਭੇ ਤੋਂ ਲੈ ਕੇ ਆ ਦੀਆ ਹੈ? ਕਿੰਨੇ ਦਾ ਲੈ ਕੇ ਆ ਦੀਆ? 200 ਰੁਪਏ ਦਾ। ਇਹ 200 ਰੁਪਏ ਦਾ ਚਿੱਟਾ ਕਿੰਨੇ ਕਿੰਨੇ ਵਾਰ ਲੱਗਦਾਗਾ? ਇੱਕ ਵਾਰ ਜੀ ਲੱਗਦਾਗਾ ਹੈ? ਕੀ ਮਸੀਂ ਲੱਗਦਾ ਇੱਕ ਵਾਰ ਹੈ? ਇੱਕ ਮਿੰਟ।
ਉੱਥੇ ਹੀ ਹਸਪਤਾਲ ਦੇ ਬੈੱਡ ਤੇ ਇਲਾਜ ਅਧੀਨ ਪਏ ਇਸ ਨੌਜਵਾਨ ਨੇ ਦੱਸਿਆ ਹੈ ਕਿ ਉਸ ਨੇ ਨਸ਼ਾ ਤਸਕਰ ਦੀ ਇੱਕ ਵੀਡੀਓ ਬਣਾ ਕੇ, ਜੋ ਕਿ ਨਸ਼ਾ ਕਰ ਰਿਹਾ ਸੀਗਾ ਨੌਜਵਾਨ, ਤੇ ਉਸ ਦੀ ਜਿਹੜੀ ਵੀਡੀਓ ਬਣਾ ਕੇ ਉਸਨੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਸੀ ਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਹਮਲਾ ਕੀਤਾ ਗਿਆ।
ਵੀਰ ਜੀ, ਮੈਂ 2 ਦਿਨ ਪਹਿਲਾਂ ਇੱਕ ਚਿੱਟੇ ਵਾਲਿਆਂ ਦੀ ਵੀਡੀਓ ਲਾਈ ਸੀਗੀ, ਜਿਹਦੇ ਵਿੱਚ ਮੁੰਡਾ ਸ਼ਰੇਆਮ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਸੀਗਾ ਤੇ ਉਹਦੀ ਮੈਂ ਵੀਡੀਓ ਚਲਾਈ ਸੀ, ਆਪਣੇ ਚੈਨਲ ਤੇ ਚਲਾਈ ਸੀਗੀ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਹੈਗੀ। ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਕਿਤੇ, ਮੇਰੇ ਘਰ ਦੇ ਵਿੱਚ ਦੁਕਾਨਾਂ ਨੇਗੀਆਂ, ਇੱਕ ਰੈਂਟ ਤੇ ਦਿੱਤੀ ਦੁਕਾਨ ਆ ਇੱਕ, ਮੈਂ ਉਹਦੇ ਵਿੱਚ ਬੈਠਾ ਸੀਗਾ ਤੇ
ਨਸ਼ਾ ਤਸਕਰਾਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾਉਣੀ ਇਸ ਨੌਜਵਾਨ ਨੂੰ ਇੰਨੀ ਕੁ ਮਹਿੰਗੀ ਪੈ ਗਈ ਕਿ ਇਸ ਦੇ ਉੱਤੇ ਅਣਪਛਾਤਿਆਂ ਨੇ ਜਾਨਲੇਵਾ ਹਮਲਾ ਕਰ ਦਿੱਤਾ ਹੈ, ਜਿਸ ਦੌਰਾਨ ਇਹ ਗੰਭੀਰ ਜ਼ਖਮੀ ਹੋਇਆ ਤੇ ਜ਼ਖਮੀ ਹਾਲਤ ਦੇ ਵਿੱਚ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਉਹ ਵੀਡੀਓ ਦਿਖਾਉਂਦੇ ਆ ਜਿਸ ਵੀਡੀਓ ਕਰਕੇ ਇਸ ਨੂੰ ਜਿਹੜਾ ਕਿ ਅਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ।
ਹਾਂ ਵੀ ਅੜੀ, ਕੀ ਹੋ ਰਿਹਾ ਹੈ? ਕੀ? ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ। ਹੱਥ 'ਚ ਕੀ? ਹੱਥ 'ਚ ਦਿਖਾ। ਸੂਈ ਆ, ਉਹ ਵੀ ਦਿਖਾ। ਇੰਜੈਕਸ਼ਨ ਕਿੱਥੇ ਤੇਰਾ? ਇੰਜੈਕਸ਼ਨ ਕਿੱਥੇ ਆ? ਇੰਜੈਕਸ਼ਨ ਦਿਖਾ ਕਿੱਥੇ ਤੇਰਾ। ਆ ਦੇਖੋ ਜੀ, ਸ਼ਰੇਆਮ ਚਿੱਟੇ ਦੇ ਟੀਕੇ ਲੱਗ ਰਹੇ ਨੇ ਭਵਾਨੀਗੜ੍ਹ ਅਨਾਜ ਮੰਡੀ 'ਚ। ਦਿਖਾ ਕਿੱਥੇ ਸੁੱਟ ਕੇ ਆਏ ਉੱਥੇ। ਚੱਲ ਤੂੰ ਉੱਥੇ ਚੱਲ, ਚੱਲ ਉੱਥੇ, ਤੂੰ ਉੱਥੇ ਚੱਲ ਯਾਰ। ਦਿਖਾ ਕਿੱਥੇ ਸੁੱਟ ਕੇ ਆਏ ਸੂਈ। ਮੈਂ
ਸੂਈ ਤੇਰੇ ਹੱਥ ਵਿੱਚ ਦੀ ਮੈਨੂੰ ਬੰਦਿਆਂ ਦੀ ਆਹ ਦਿਖਾ ਇੱਕ ਮਿੰਟ, ਕਿੱਥੋਂ ਲੈ ਕੇ ਆਇਆ ਚਿੱਟਾ, ਕਿੱਥੋਂ ਲੈ ਕੇ ਆਇਆ? ਚਲੋ ਦੱਸ ਦੇ ਚਿੱਟਾ ਕਿੱਥੋਂ ਲੈ ਕੇ ਆਇਆ, ਬਸ ਇੰਨਾ ਦੱਸ ਦੇ। ਕੰਮ ਤੋਂ ਆਇਆ, ਚਿੱਟਾ ਕਿੱਥੋਂ ਲੈ ਕੇ ਆਇਆ ਮੈਨੂੰ ਇਹ ਦੱਸ ਦੇ। ਮੈਂ ਤੇਰੇ ਮਗਰ ਬੱਸ ਸਟੈਂਡ ਤੋਂ ਲੱਗਿਆ ਹੋਇਆ, ਮੈਨੂੰ ਪੰਜਾਬੀ 'ਚ ਦੱਸ ਚਿੱਟਾ ਲੈ ਕੇ ਕਿੱਥੋਂ ਆਇਆ ਬਸ। ਨਹੀਂ ਦੱਸਣਾ ਨਾ, ਮੈਂ ਥਾਣੇ ਫੋਨ ਕਰ ਰਿਹਾ, ਮੈਂ ਥਾਣੇ ਫੋਨ ਕਰ ਰਿਹਾ, ਤੈਨੂੰ ਕਹਿ ਰਿਹਾ ਚਿੱਟਾ ਨਹੀਂ, ਇੰਨੀ ਗੱਲ ਦੱਸ ਦੇ ਬਸ, ਚਿੱਟਾ ਲੈ ਕੇ ਕਿੱਥੋਂ ਆਇਆ, ਬਸ ਇੰਨੀ ਗੱਲ ਦੱਸ ਦੇ। ਦਿਖਾਈ ਕਿੱਥੇ ਲਾਇਆ, ਬਾਂਹ ਤੇ ਬਾਂਹ ਦਿਖਾ, ਠੀਕ ਹੈ ਕੀ ਦਿਖਾ, ਤੇਰੀ ਬਾਂਹ ਦਿਖਾ, ਦਿਖਾ ਬਾਂਹ। ਆ ਕੀ ਆ, ਆ ਕੀ ਆ, ਆ ਕੀ ਆ? ਇੱਕ ਮਿੰਟ, ਇੱਧਰਲੀ ਵੀ ਦਿਖਾ, ਇੱਧਰਲੀ ਬਾਂਹ। ਨਿਸ਼ਾਨ ਤਾਂ ਤੇਰੀ ਬਾਂਹ ਤੇ ਆ, ਦੇਖੀ, ਆ ਦੇਖ ਸਕਦੇ ਹੋਗੇ ਧਿਆਨ ਨਾਲ, ਠੀਕ ਹੈ ਵੀ ਇੰਜੈਕਸ਼ਨ। ਜੇਬਾਂ ਦਿਖਾ ਤੇਰੀਆਂ। ਮੈਂ ਕਹਿ ਰਿਹਾ, ਮੈਂ ਤੈਨੂੰ ਪੰਜਾਬੀ ਚ ਕਹਿ ਰਿਹਾ ਨਾ, ਠੀਕ ਹੈ। ਹਾਂ, ਦੂਜੀ ਜੇਬ ਖਾਲੀ ਕਰ, ਦੂਜੀ ਜੇਬ ਦਿਖਾ। ਪਿੰਡ ਕਿਹੜਾ ਹੈ? ਛੰਨਾ ਪਿੰਡ। ਕੀ ਨਾਮ ਕੀ ਹੈ ਤੇਰਾ? ਹੈ ਹਰਦੀਪ। ਕਿੱਥੋਂ ਮੈਨੂੰ ਇੰਨਾ ਦੱਸ ਦੇ ਚਿੱਟਾ ਲੈ ਕੇ ਕਿੱਥੋਂ ਆਈ ਦੀ, ਬਸ ਇੰਨਾ। ਉਰੋਂ ਲੈ ਦੀ, ਕਿੱਥੋਂ ਲੈ ਦੀ ਆ? ਹੈ ਅਸ ਪਹਿਲ ਵਾਰ ਕੇ ਆਇਆ, ਨਾਭੇ ਤੋਂ ਲੈ ਕੇ ਆ ਦਿਆ ਹੈ? ਕਿੰਨੇ ਦਾ ਲੈ ਕੇ ਆ ਦਿਆ? 200 ਰੁਪਏ ਦਾ। ਇਹ 200 ਰੁਪਏ ਦਾ ਚਿੱਟਾ ਕਿੰਨੇ ਕਿੰਨੇ ਵਾਰ ਲੱਗਦਾਗਾ? ਇੱਕ ਵਾਰ ਜੀ ਲੱਗਦਾਗਾ ਹੈ? ਕੀ ਮਸੀਂ ਲੱਗਦਾ ਇੱਕ ਵਾਰ ਹੈ? ਇੱਕ
ਉੱਥੇ ਹੀ ਹਸਪਤਾਲ ਦੇ ਬੈੱਡ ਤੇ ਇਲਾਜ ਅਧੀਨ ਪਏ ਇਸ ਨੌਜਵਾਨ ਨੇ ਦੱਸਿਆ ਹੈ ਕਿ ਉਸ ਨੇ ਨਸ਼ਾ ਤਸਕਰ ਦੀ ਇੱਕ ਵੀਡੀਓ ਬਣਾ ਕੇ, ਜੋ ਕਿ ਨਸ਼ਾ ਕਰ ਰਿਹਾ ਸੀਗਾ ਨੌਜਵਾਨ, ਤੇ ਉਸ ਦੀ ਜਿਹੜੀ ਵੀਡੀਓ ਬਣਾ ਕੇ ਉਸਨੇ ਸੋਸ਼ਲ ਮੀਡੀਆ ਦੇ ਉੱਤੇ ਪਾਈ ਸੀ ਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਹਮਲਾ ਕੀਤਾ ਗਿਆ।
ਵੀਰ ਜੀ, ਮੈਂ 2 ਦਿਨ ਪਹਿਲਾਂ ਇੱਕ ਚਿੱਟੇ ਵਾਲਿਆਂ ਦੀ ਵੀਡੀਓ ਲਾਈ ਸੀਗੀ, ਜਿਹਦੇ ਵਿੱਚ ਮੁੰਡਾ ਸ਼ਰੇਆਮ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਸੀਗਾ ਅਤੇ ਉਹਦੀ ਮੈਂ ਵੀਡੀਓ ਚਲਾਈ ਤੀ, ਆਪਣੇ ਚੈਨਲ 'ਤੇ ਚਲਾਈ ਸੀਗੀ ਅਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਹੈਗੀ। ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਕਿਤੇ ਮੇਰੇ ਘਰ ਦੇ ਵਿੱਚ ਦੁਕਾਨਾਂ ਨੇਗੀਆਂ, ਇੱਕ ਰੈਂਟ 'ਤੇ ਦਿੱਤੀ ਦੁਕਾਨ ਆ ਇੱਕ, ਮੈਂ ਉਹਦੇ ਵਿੱਚ ਬੈਠਾ ਸੀਗਾ ਅਤੇ ਤਕਰੀਬਨ 9-10 ਬੰਦੇ ਆਏ, ਆ ਕੇ ਉਹਨਾਂ ਕੋਲੇ ਬੈਸਬਾਲ ਸੀ, ਡੰਡੇ ਸੀਗੇ, ਆ ਕੇ ਜੀ ਮੈਨੂੰ ਕੁੱਟਣਾ ਸ਼ੁਰੂ ਕਰਤਾ, ਉਹਨਾਂ ਨੇ ਮਾਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੇਰੇ ਨਾਲ ਇੱਕ ਮੁੰਡਾ ਸੀਗਾ, ਮੇਰੇ ਨਾਲ ਬੈਠਾ ਸੀਗਾ, ਉਹਦਾ ਬਾਇਆ ਨਾਮ ਵੀ ਲੈ ਕੇ ਗਿਆ ਵੀ ਤੂੰ ਨਾ ਵਿੱਚ ਆਈ, ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ। ਉਸ ਤੋਂ ਬਾਅਦ ਵਿੱਚ ਇਕੱਠ ਹੋ ਗਿਆ ਉੱਥੇ ਅਤੇ ਉਹ ਇੱਕ ਮੰਡੀ ਵਾਲੀ ਸਾਈਡ, ਬਾਜ਼ਾਰ ਵਾਲੀ ਸਾਈਡ ਭੱਜ ਗਏ।
ਕਿੰਨੇ ਕੁ ਵਜੇ ਦੀ ਘਟਨਾ
ਕਿੰਨੇ ਕੁ ਜਾਣੇ ਸੀ ਉਹ?
ਉਹ ਹੈਗੇ ਸੀ ਤਕਰੀਬਨ 9 ਤੋਂ 10 ਮੁੰਡੇ ਸੀਗੇ ਜੀ।
ਤੇ ਇਹ ਹੈਗੀ ਹੈ ਜੀ 11:50, 45, 50 ਕੁ ਮਿੰਟ ਹੈ।
ਕੀ ਹੱਥ 'ਚ ਕੀ ਕੋਈ ਤੇਜ਼ਧਾਰ ਹਥਿਆਰ ਸੀ ਜਾਂ ਕੀ ਸੀ?
ਹਾਂਜੀ, ਉਹਨਾਂ ਕੋਲੇ ਜਿਨ੍ਹਾਂ ਕੋਲ ਇੱਕ ਦੋ ਜਣਾਂ ਦੇ ਕਿਰਪਾਨਾਂ ਵੀ ਹੈਗੀਆਂ ਸੀਗੀਆਂ, ਉਹ ਤਾਂ ਮਗਰ ਹੀ ਖੜ੍ਹੇ ਤੇ ਪਿੱਛੇ ਖੜ੍ਹੇ ਤੇ ਵੀ ਜੇ ਕੰਮ ਵਧਿਆ, ਠੀਕ ਹੈ। ਜਿਨ੍ਹਾਂ ਕੋਲ ਡੰਡੇ ਬੈਸਬਾਲ ਸੀ, ਉਹ ਆ ਕੇ ਇੱਕਦਮ ਦੁਕਾਨ 'ਚ ਵੜੇ ਨੇਗੇ, ਠੀਕ ਹੈ। ਦੂਜੇ ਸ਼ਟਰ ਲਵੇ ਖੜ੍ਹੇ ਰਹੇ ਨੇ, ਜਿਹਦੇ ਕੋਲ ਦੋ ਜਣਿਆਂ ਦੇ ਕਿਰਪਾਨਾਂ ਸੀ।
ਕੁਝ ਬੋਲੇ ਨੇ ਆ ਕੇ ਉਹ ਵੀ ਤੇ ਕੀ ਕੀਤਾ ਜਾਂ ਕੋਈ ਇਹੋ ਜਿਹੀ ਕੋਈ ਗੱਲ?
ਨਹੀਂ, ਬਸ ਇੱਕ ਨੇ ਮਾਰਨ ਲੱਗੇ ਇੰਨੀ ਗੱਲ ਜ਼ਰੂਰ ਕਹੀ ਆ ਤੇ ਗਾਲ ਕੱਢ ਕੇ ਵੀ ਤੇਰੀ ਵੱਡੀ ਚਿੱਟੇ, ਵੱਡੀ ਚਿੱਟੇ, ਵੱਡੀ ਚਿੱਟੇ ਵਾਲੇ ਦੇ।
ਹੈਪੀ ਜੀ, ਤੁਹਾਨੂੰ ਇਹੀ ਲੱਗਦਾ ਵੀ ਜਿਹੜੀ ਤੁਸੀਂ ਨਿਊਜ਼ ਕਰੀ ਹੈ ਪਿਛਲੇ ਦਿਨਾਂ ਦੇ ਵਿੱਚ ਚਿੱਟੇ ਦੇ ਖਿਲਾਫ, ਇਹ ਉਸੇ ਘਟਨਾ ਦਾ ਰਿਐਕਸ਼ਨ ਲੱਗਦਾ ਹੈ?
ਬ੍ਰਦਰ, 101% ਇਹ ਚਿੱਟਾ ਵੇਚਣ ਵਾਲੇ ਸੀਗੇ।
ਜੀ।
ਤੇ ਇਹ ਮੈਂ ਤਾਂ ਪਾਈ ਸੀਗੀ ਵੀ ਕੁਝ ਸੁਧਾਰ ਹੋ ਜਾਊਗਾ, ਯੁੱਧ ਨਸ਼ਿਆਂ ਵਿਰੁੱਧ ਸੀਐਮ ਸਾਹਿਬ ਨੇ ਵੀ ਚਲਾ ਰੱਖਿਆ ਹੈਗਾ। ਮੈਂ ਤਾਂ ਇਹਦੇ ਕਰਕੇ ਖਬਰ ਕੀਤੀ ਸੀਗੀ, ਸੀਐਮ ਸਾਹਿਬ ਨੂੰ ਹੈਸ਼ਟੈਗ ਵੀ ਕੀਤਾ ਸੀਗਾ। ਮੈਨੂੰ ਕੀ ਪਤਾ ਸੀਗਾ ਮੇਰੇ ਉਲਟਾ ਮੇਰੇ ਛੋਟੇ ਬੱਚੇ ਨੇ ਵੀ ਮੇਰੀ ਇੰਨਾ ਨੁਕਸਾਨ ਕਰ ਜਾਣਗੇ। ਹੁਣ ਇੰਨੀ ਕੁ ਸੱਟ ਮਾਰ ਗਏ ਮੇਰੇ, ਇਹ ਨਹੀਂ ਪਤਾ ਕਿ ਮੈਂ ਕਿੰਨੇ ਟਾਈਮ 'ਚ ਮੇਰੀ ਬਾਂਹ ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋ ਗਈ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੈਂ ਇਨਸਾਫ ਦੀ ਮੰਗ ਕਰਦਾ ਜੀ।
ਮੰਗ ਕੀ ਕਰਦੇ ਹੋ?
ਇਹ ਕੁਝ ਪੱਤਰਕਾਰ ਹੀ ਨਹੀਂ ਸੇਫ ਹੈਗੇ, ਫਿਰ ਸੇਫ ਕੌਣ ਹੈ ਜੀ ਉਰੇ? ਠੀਕ ਹੈ।
ਉੱਥੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਦੇਖੋ, ਸਾਡੇ ਕੋਲ ਜਿਹੜਾ ਮਾਮਲਾ ਆਇਆ ਜੀ, ਜਿਹੜੇ ਪੱਤਰਕਾਰ ਨੇ ਹੈਪੀ ਸ਼ਰਮਾ ਦਾ, ਉਹਦੀ ਕੁੱਟਮਾਰ ਦਾ ਮਾਮਲਾ ਆਇਆ ਹੈਗਾ। ਬਲਿਆਰ ਰੋਡ 'ਤੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ, ਉੱਥੇ ਕੁਛ ਜਿਹੜੇ ਅਣਪਛਾਤੇ ਬੰਦਿਆਂ ਨੇ ਇਹਦੀ ਕੁੱਟਮਾਰ ਕੀਤੀ ਹੈਗੀ। ਅਸੀਂ ਜਾਂਚ ਕਰ ਰਹੇ ਹਾਂਗੇ ਤੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਹੈਪੀ ਸ਼ਰਮਾ ਦੀ ਅਸੀਂ ਸਟੇਟਮੈਂਟ ਲੈ ਕੇ ਜੋ ਰੈਲੇਵੈਂਟ ਸੈਕਸ਼ਨ ਨੇਗੇ, ਉਹ 'ਤੇ ਜਿਹੜੀ ਹੈਗੀ ਹੈ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਸਟੇਟਮੈਂਟ ਲਈ ਗਈ ਹੈ ਜੀ ਉਹਦੀ ਜਾਂ ਅਜੇ ਲੈਣੀ ਹੈ ਜੀ?
ਸਟੇਟਮੈਂਟ ਲੈ ਰਹੇ ਹਾਂ ਜੀ, ਉਹਦੀ ਐਮਐਲਆਰ ਕੱਟ ਰਹੀ ਹੈਗੀ, ਐਮਐਲਆਰ ਤੋਂ ਬਾਅਦ ਉਹਦੀ ਸਟੇਟਮੈਂਟ ਲਵਾਂਗੇ।
ਹਸਪਤਾਲ ਦੇ ਵਿੱਚੋਂ ਜੀ ਤਕਰੀਬਨ 12:30 ਵਜੇ ਦੀ ਇੱਥੋਂ ਰਿਪੋਰਟ ਗਈ ਹੈ ਥਾਣੇ ਦੇ ਵਿੱਚ, 3 ਘੰਟੇ ਤਕਰੀਬਨ ਕਹਿ ਸਕਦੇ ਹਾਂ ਲੇਟ ਜਿਹੜੀ ਪ੍ਰਸ਼ਾਸਨ ਕਰ।
ਨਹੀਂ ਜੀ, ਪੁਲਿਸ ਪਾਰਟੀ ਮੌਕੇ 'ਤੇ ਪਹੁੰਚ ਗਈ ਸੀਗੀ ਤੇ ਜਿਹੜੇ ਇਹਦੀ ਦੁਕਾਨ 'ਤੇ ਵੀ ਜਾ ਆਂਗੇ, ਜਿਹੜੇ ਸੀਸੀਟੀਵੀ ਕੈਮਰੇ ਨੇਗੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂਗੇ ਤੇ ਜਿਹੜੀ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।
ਖੈਰ, ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਨਾ ਤਾਂ ਕਿਸੇ ਨਸ਼ਾ ਤਸਕਰ ਦੀ ਤੇ ਨਾ ਹੀ ਜਿਹੜੇ ਲੋਕ ਨਸ਼ਾ ਕਰਨ ਦੇ ਆਦੀ ਨੇ ਉਹਨਾਂ ਦੀ ਵੀਡੀਓ ਬਣਾ ਕੇ ਕੋਈ ਪਾ ਸਕਦਾ ਹੈ, ਕਿਉਂਕਿ ਹੁਣ ਇਹ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਉੱਤੇ ਹੀ ਹਮਲਾ ਕੀਤਾ ਜਾ ਰਿਹਾ ਹੈ। ਤਾਂ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ।